ਔਰ ਫਿਰ ਜੇ ਫਿਰ ਲੋੜ ਪਈ ਵੀ ਜੇ ਹੁਕਮਨਾਮਾ ਲਾਗੂ ਕਰਾਉਣ ਵਿੱਚ ਫਿਰ ਕੋਈ ਇਹੋ ਜਿਹੀਆਂ ਅੜਚਨਾਂ ਆਈਆਂ ਤੇ ਅਸੀਂ ਫਿਰ ਵਾਪਸ ਆਣ ਕੇ ਉੱਥੇ ਧਰਨਾ ਲਾਵਾਂਗੇ। ਇਸ ਲਈ ਅਸੀਂ ਸਿੰਘ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਸਪਸ਼ਟਤਾ ਤੁਸੀਂ ਕੱਲ੍ਹ ਵਿਖਾਈ ਹੈ ਉਸ ਤੇ ਪਹਿਰਾ ਦਿਓ, ਉਸ ਤੇ ਦ੍ਰਿੜਤਾ ਨਾਲ ਖੜ੍ਹੇ ਹੋਵੋ। ਕੌਮ ਤੁਹਾਡੇ ਪਿੱਠ ਪਿੱਛੇ ਖੜ੍ਹੀ ਹੈ। ਜੇ ਕੌਮ ਤੁਹਾਡੇ ਪਿੱਠ ਪਿੱਛੇ ਖੜ੍ਹੀ ਹੈ ਤੇ ਤੁਸੀਂ ਉਹਦੀ ਅਗਵਾਈ ਕਰੋ। ਜਿਸ ਤਰ੍ਹਾਂ ਕੱਲ੍ਹ ਇੱਕ ਖਬਰ ਵੀ ਆਈ ਸੀ ਕਿ ਸਿੰਘ ਸਾਹਿਬ ਕਹਿੰਦੇ ਮੈਂ ਤਾਂ ਝੋਲੇ 'ਚ ਕੱਪੜੇ ਪਾਏ ਹੋਏ ਆ, ਮੈਂ ਤਾਂ ਚਲਾ ਜਾਊਂਗਾ। ਇਹੋ ਜਿਹੇ ਹਾਲਾਤਾਂ ਵਿੱਚ ਜਿਹੜੇ ਆਗੂ ਹੁੰਦੇ ਕੌਮ ਦੇ, ਉਹ ਝੋਲੇ 'ਚ ਕੱਪੜੇ ਪਾ ਕੇ ਜਾਂਦੇ ਨਹੀਂ ਹੁੰਦੇ, ਉਹ ਅਗਵਾਈ ਦਿੰਦੇ ਹੁੰਦੇ ਆ। ਅਸੀਂ ਉਮੀਦ ਕਰਦੇ ਹਾਂ ਕਿ ਸਿੰਘ ਸਾਹਿਬ ਅਗਵਾਈ ਦੇਣਗੇ। ਕੌਮ ਦੁਨੀਆ ਭਰ ਵਿੱਚ ਬੈਠੀ ਕੌਮ ਜਿਹੜੀ ਅੱਜ ਸਿੰਘ ਸਾਹਿਬ ਦੀ ਅਗਵਾਈ ਉਡੀਕਦੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਸਿੰਘ ਸਾਹਿਬ ਜਿਸ ਤਰ੍ਹਾਂ ਉਹਨਾਂ ਨੇ ਕੱਲ੍ਹ ਸਪਸ਼ਟਤਾ ਦਿਖਾਈ ਹੈ ਉਸ ਤੇ ਆਪਣਾ ਜਿਹੜਾ ਅਗਲੇ ਕਦਮ ਵੀ ਵਧਾਉਣਗੇ। ਛੇਤੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵੀ ਬੁਲਾਉਣਗੇ, ਪੰਜ ਮੈਂਬਰੀ ਕਮੇਟੀ ਨੂੰ ਵੀ ਜਿਹੜੇ ਉਹਨਾਂ ਨੇ ਅਧਿਕਾਰ ਸੌਂਪੇ ਹੋਏ ਆ, ਜਿਹੜਾ ਉਹਨਾਂ ਦਾ ਕੋਈ ਚੁਣਨਾ ਹੈ ਮੁਖੀ ਉਹ ਵੀ ਚੁਣਨਗੇ। ਔਰ ਜਿਹੜੀ ਭਰਤੀ ਪ੍ਰਕਿਰਿਆ ਉਹਨਾਂ ਨੇ ਰੱਦ ਕੀਤੀ ਆ ਸੁਖਬੀਰ ਬਾਦਲ ਦੀ, ਉਹ ਰੱਦ ਹੋਣ ਤੋਂ ਬਾਅਦ ਜਿਹੜੀ ਨਵਾਂ ਅਕਾਲੀ ਦਲ ਸਿਰਜਣ ਵਾਸਤੇ ਭਰਤੀ ਪ੍ਰਕਿਰਿਆ ਸ਼ੁਰੂ ਹੋਣੀ ਹੈ ਉਹਨੂੰ ਸ਼ੁਰੂ ਕਰਾਉਣਗੇ। ਅਸੀਂ ਸਾਰੇ ਸਿੰਘ ਸਾਹਿਬ ਦੀ ਪਿੱਠ ਤੇ ਖੜ੍ਹੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਦੱਸਿਆ ਹੈ ਆਪਣੇ ਸਿੰਘ ਸਾਹਿਬ ਨੇ ਵੀ ਇਹ ਸਾਰਾ ਮਸਲਾ ਜਿਹੜਾ ਹੈ ਇਹ ਹੁਕਮਨਾਮੇ ਦੇ ਜਾਰੀ ਹੋਣ ਤੋਂ ਬਾਅਦ ਸ਼ੁਰੂ ਹੋਇਆ ਔਰ ਲਾਗੂ ਨਾ ਹੋਣ ਦੀ ਸੂਰਤ ਵਿੱਚ ਇਹ ਰੋਸ ਜਿਹੜਾ ਹੈ ਕੌਮ ਦੇ ਅੰਦਰ, ਉਹ ਜਿਹੜਾ ਅੱਜ ਇਹ ਰੋਸ ਅਸੀਂ ਇੱਕ ਰੋਸ ਵੀ ਹੈ ਜਿਹੜਾ ਕੌਮ ਦੇ ਅੰਦਰ, ਇਹ ਉਹਦੀ ਪ੍ਰਤੀਨਿਧਤਾ ਕਰ ਰਿਹਾ ਹੈ ਰੋਸ। ਤੇ ਕੱਲ੍ਹ ਜਿਹੜੀ ਅਸੀਂ ਅਰਦਾਸ ਕੀਤੀ ਸੀ ਔਰ ਅਸੀਂ ਧਰਨਾ ਲਾਉਣ ਦੀ ਇੱਕ ਕਿਹਾ ਸੀ ਵੀ ਅਸੀਂ ਧਰਨਾ ਲਾਵਾਂਗੇ ਜੇ ਸਿੰਘ ਸਾਹਿਬ ਨੇ ਹੁਕਮਨਾਮਾ ਲਾਗੂ ਨਾ ਕੀਤਾ ਤਾਂ। ਮੈਂ ਸਮਝਦਾ ਕਿ ਕੱਲ੍ਹ ਵਾਲੇ ਸਾਡੇ ਪ੍ਰੋਗਰਾਮ ਦਾ ਇਹ ਪ੍ਰੈਸ਼ਰ ਸੀਗਾ ਸਿੰਘ ਸਾਹਿਬ ਦੇ ਉੱਤੇ ਜਾਂ ਜੋ ਵੀ ਇਸ ਨੂੰ ਸਮਝਿਆ ਜਾਵੇ, ਤੇ ਉਸ ਤੋਂ ਬਾਅਦ ਜਿਹੜੀ ਸਿੰਘ ਸਾਹਿਬ ਵੱਲੋਂ ਸਪਸ਼ਟਤਾ ਆਈ ਹੈ, ਅਸੀਂ ਸਮਝਦੇ ਹਾਂ ਕਿ ਸਾਨੂੰ ਕੱਲ੍ਹ ਵਾਲਾ ਜਿਹੜਾ ਪ੍ਰੋਗਰਾਮ ਹੈ ਸਾਡਾ ਧਰਨਾ ਲਾਉਣ ਦਾ, ਸਾਡਾ ਉਹ ਧਰਨਾ ਉਦੋਂ ਤਾਈਂ ਜਾਰੀ ਰਹਿਣਾ ਸੀ ਜਿੰਨਾ ਚਿਰ ਹੁਕਮਨਾਮਾ ਲਾਗੂ ਨਹੀਂ ਹੁੰਦਾ। ਤੇ ਹੁਣ ਅਸੀਂ ਸਮਝਦੇ ਹਾਂ ਕਿ ਸਿੰਘ ਸਾਹਿਬ ਨੇ ਜਿਸ ਤਰ੍ਹਾਂ ਅੱਗੇ ਕਦਮ ਵਧਾਏ ਨੇ ਔਰ ਜਿਸ ਤਰ੍ਹਾਂ ਸਪਸ਼ਟਤਾ ਦਿੱਤੀ ਆ ਉਹਨਾਂ ਨੇ, ਅਸੀਂ ਵੀ ਉਹਨਾਂ ਨੂੰ ਟਾਈਮ ਦਈਏ। ਅਸੀਂ ਇੱਕ ਵਾਰੀ ਆਪਣਾ ਧਰਨਾ ਉੱਥੋਂ ਮੁਲਤਵੀ ਕਰਾਂਗੇ ਅੱਜ, ਔਰ ਫਿਰ ਜੇ ਫਿਰ ਲੋੜ ਪਈ ਵੀ ਜੇ ਹੁਕਮਨਾਮਾ ਲਾਗੂ ਕਰਾਉਣ ਵਿੱਚ ਫਿਰ ਕੋਈ ਇਹੋ ਜਿਹੀਆਂ ਅੜਚਨਾਂ ਆਈਆਂ ਤੇ ਅਸੀਂ ਫਿਰ ਵਾਪਸ ਆਣ ਕੇ ਉੱਥੇ ਧਰਨਾ ਲਾਵਾਂਗੇ। ਇਸ ਲਈ ਅਸੀਂ ਸਿੰਘ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਸਪਸ਼ਟਤਾ ਤੁਸੀਂ ਕੱਲ੍ਹ ਵਿਖਾਈ ਹੈ ਉਸ ਤੇ ਪਹਿਰਾ ਦਿਓ, ਉਸ ਤੇ ਦ੍ਰਿੜਤਾ ਨਾਲ ਖੜ੍ਹੇ ਹੋਵੋ। ਕੌਮ ਤੁਹਾਡੇ ਪਿੱਠ ਪਿੱਛੇ ਖੜ੍ਹੀ ਹੈ। ਜੇ ਕੌਮ ਤੁਹਾਡੇ ਪਿੱਠ ਪਿੱਛੇ ਖੜ੍ਹੀ ਹੈ ਤੇ ਤੁਸੀਂ ਉਹਦੀ ਅਗਵਾਈ ਕਰੋ। ਜਿਸ ਤਰ੍ਹਾਂ ਕੱਲ੍ਹ ਇੱਕ ਖਬਰ ਵੀ ਆਈ ਸੀ ਕਿ ਸਿੰਘ ਸਾਹਿਬ ਕਹਿੰਦੇ ਮੈਂ ਤਾਂ ਝੋਲੇ 'ਚ ਕੱਪੜੇ ਪਾਏ ਹੋਏ ਆ, ਮੈਂ ਤਾਂ ਚਲਾ ਜਾਊਂਗਾ। ਇਹੋ ਜਿਹੇ ਹਾਲਾਤਾਂ ਵਿੱਚ ਜਿਹੜੇ ਆਗੂ ਹੁੰਦੇ ਕੌਮ ਦੇ, ਉਹ ਝੋਲੇ 'ਚ ਕੱਪੜੇ ਪਾ ਕੇ ਜਾਂਦੇ ਨਹੀਂ ਹੁੰਦੇ, ਉਹ ਅਗਵਾਈ ਦਿੰਦੇ ਹੁੰਦੇ ਆ। ਅਸੀਂ ਉਮੀਦ ਕਰਦੇ ਹਾਂ ਕਿ ਸਿੰਘ ਸਾਹਿਬ ਅਗਵਾਈ ਦੇਣਗੇ। ਕੌਮ ਦੁਨੀਆ ਭਰ ਵਿੱਚ ਬੈਠੀ ਕੌਮ ਜਿਹੜੀ ਅੱਜ ਸਿੰਘ ਸਾਹਿਬ ਦੀ ਅਗਵਾਈ ਉਡੀਕਦੀ ਹੈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਸਿੰਘ ਸਾਹਿਬ ਜਿਸ ਤਰ੍ਹਾਂ ਉਹਨਾਂ ਨੇ ਕੱਲ੍ਹ ਸਪਸ਼ਟਤਾ ਦਿਖਾਈ ਹੈ ਉਸ ਤੇ ਆਪਣਾ ਜਿਹੜਾ ਅਗਲੇ ਕਦਮ ਵੀ ਵਧਾਉਣਗੇ। ਛੇਤੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵੀ ਬੁਲਾਉਣਗੇ, ਪੰਜ ਮੈਂਬਰੀ ਕਮੇਟੀ ਨੂੰ ਵੀ ਜਿਹੜੇ ਉਹਨਾਂ ਨੇ ਅਧਿਕਾਰ ਸੌਂਪੇ ਹੋਏ ਆ, ਜਿਹੜਾ ਉਹਨਾਂ ਦਾ ਕੋਈ ਚੁਣਨਾ ਹੈ ਮੁਖੀ ਉਹ ਵੀ ਚੁਣਨਗੇ। ਔਰ ਜਿਹੜੀ ਭਰਤੀ ਪ੍ਰਕਿਰਿਆ ਉਹਨਾਂ ਨੇ ਰੱਦ ਕੀਤੀ ਆ ਸੁਖਬੀਰ ਬਾਦਲ ਦੀ, ਉਹ ਰੱਦ ਹੋਣ ਤੋਂ ਬਾਅਦ ਜਿਹੜੀ ਨਵਾਂ ਅਕਾਲੀ ਦਲ ਸਿਰਜਣ ਵਾਸਤੇ ਭਰਤੀ ਪ੍ਰਕਿਰਿਆ ਸ਼ੁਰੂ ਹੋਣੀ ਹੈ ਉਹਨੂੰ ਸ਼ੁਰੂ ਕਰਾਉਣਗੇ। ਅਸੀਂ ਸਾਰੇ ਸਿੰਘ ਸਾਹਿਬ ਦੀ ਪਿੱਠ ਤੇ ਖੜ੍ਹੇ ਹਾਂ।
ਸਾਡਾ ਰੋਸ ਸੀਗਾ, ਇਸ ਲਈ ਅਸੀਂ ਧਰਨਾ ਦੇਣ ਵਾਸਤੇ ਅਸੀਂ ਉਹਨਾਂ ਦੇ ਬੂਹੇ ਅਗਾੜੀ ਬਹਿਣਾ ਸੀ। ਜੇ ਜਿਨ੍ਹਾਂ ਨਾਲ ਗਿਲਾ ਹੋਵੇ ਬੂਹੇ ਅਗਾੜੀ, ਫਿਰ ਉਹਨਾਂ ਤੇ ਹੀ ਬੈਠਾ ਜਾਂਦਾ ਨਾ। ਇਹ ਇਹ ਕੌਮ ਦੇ ਸਿਰਮੌਰ ਸੰਸਥਾਵਾਂ ਜਿਹੜੀਆਂ, ਜੇ ਇਹ ਆਪਣੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣ ਲੱਗਣਗੀਆਂ ਤੇ ਅਸੀਂ ਫਿਰ ਕਿੱਥੇ ਜਾਵਾਂਗੇ? ਇਸ ਲਈ ਅਸੀਂ ਕੱਲ੍ਹ ਵਾਲਾ ਜਿਹੜਾ ਪ੍ਰੋਗਰਾਮ ਸੀ, ਅਸੀਂ ਸਮਝਦੇ ਸਾਡਾ ਸਕਸੈਸ ਹੈ ਉਹ ਪ੍ਰੋਗਰਾਮ, ਤੇ ਅਸੀਂ ਉਸ ਪ੍ਰੋਗਰਾਮ ਨੂੰ ਅੱਜ ਮੁਲਤਵੀ ਕਰਦੇ ਹਾਂ ਤੇ ਅਸੀਂ ਨਵੇਂ ਸਿਰੇ ਤੋਂ ਜੇ ਲੋੜ ਪਈ ਸਿੰਘ ਸਾਹਿਬ ਦੇ ਪਿੱਛੇ ਖੜਨ ਦੀ ਜਾਂ ਸਿੰਘ ਸਾਹਿਬ ਨੂੰ ਦੇ ਸਾਹਮਣੇ ਖੜਨ ਦੀ ਵੀ ਸਾਨੂੰ ਜੇ ਲੋੜ ਪਈ ਵੀ ਜੇ ਉਹ ਕਮਜ਼ੋਰੀਆਂ ਵਿਖਾਉਣਗੇ ਤੇ ਅਸੀਂ ਫਿਰ ਖੜੇ ਹੋਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ।